ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਆਪਣੇ ਵੱਡੇ ਪੁੱਤਰ ਸ਼੍ਰੀ ਚੰਦ ਤੋਂ ਕਿਉਂ ਨਾਰਾਜ਼ ਸਨ? ਆਓ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਵੀਡੀਓ ਨੂੰ ਬੜੇ ਹੀ ਪਿਆਰ ਨਾਲ ਤੇ ਅੰਤ ਤੱਕ ਪੂਰੀ ਸੁਣਿਓ। ਸ਼੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਤੋਂ ਤਲਵੰਡੀ ਪਹੁੰਚੇ। ਉਹਨਾਂ ਨੇ ਨਗਰ ਦੇ ਬਾਹਰ ਇੱਕ ਥਾਂ ਉੱਤੇ ਆਪਣਾ ਡੇਰਾ ਲਾਇਆ। ਭਾਈ ਮਰਦਾਨਾ ਜੀ ਉਹਨਾਂ ਤੋਂ ਆਗਿਆ ਲੈ ਕੇ ਆਪਣੇ ਘਰ ਪਹੁੰਚੇ। ਭਾਈ ਮਰਦਾਨਾ ਜੀ ਦੇ ਘਰ ਵਾਪਸ ਆਉਣ ਦਾ ਸਮਾਚਾਰ ਜਿਵੇਂ ਹੀ ਮਾਤਾ ਤ੍ਰਿਪਤਾ ਜੀ ਨੂੰ ਮਿਲਿਆ, ਉਹ ਨਾਨਕ ਜੀ ਨੂੰ ਲੱਭਣ ਲਈ ਨਿਕਲ ਪਏ। ਜਲਦੀ ਹੀ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਲੱਭ ਲਿਆ। ਮਾਤਾ ਜੀ ਨੇ ਗੁਰੂ ਜੀ ਨੂੰ ਆਪਣੇ ਗਲ ਲਗਾਉਂਦੇ ਹੋਏ ਕਿਹਾ ਕਿ ਤੁਸੀਂ ਘਰ ਵਿੱਚ ਚੱਲੋ। ਮਾਤਾ ਜੀ ਦੀ ਮਮਤਾ ਵੇਖ ਕੇ ਗੁਰੂ ਜੀ ਮਨਾ ਨਹੀਂ ਕਰ ਪਾਏ। ਉਹ ਮਾਤਾ ਜੀ ਨਾਲ ਘਰ ਪਹੁੰਚੇ। ਪਿਤਾ ਕਾਲੂ ਜੀ ਤੇ ਗੁਰੂ ਨਾਨਕ ਦੇਵ ਜੀ ਦੇ ਵੱਡੇ ਬੇਟੇ ਸ਼੍ਰੀ ਚੰਦ ਨਾਲ ਮੁਲਾਕਾਤ ਹੋਈ, ਜੋ ਉਹਨਾਂ ਦਿਨਾਂ ਵਿੱਚ ਆਪਣੇ ਦਾਦਾ ਜੀ ਕੋਲ ਰਹਿ ਰਹੇ ਸਨ। ਪਿਤਾ ਕਾਲੂ ਜੀ ਨੇ ਮਾਤਾ ਜੀ ਨੂੰ ਇਸ ਵਾਰ ਆਪਣੇ ਗਲ ਨਾਲ ਲਗਾ ਕੇ ਕਿਹਾ ਕਿ ਪੁੱਤਰ, ਹੁਣ ਮੈਂ ਬੁੱਢਾ ਹੋ ਗਿਆ ਹਾਂ, ਤੁਸੀਂ ਮੇਰੇ ਕੋਲ ਰਹੋ। ਗੁਰੂਦੇਵ ਨੇ ਜਵਾਬ ਵਿੱਚ ਕਿਹਾ, ਮੇਰੇ ਥਾਂ ਉੱਤੇ ਤੁਹਾਡਾ ਪੋਤਾ ਤੁਹਾਡੇ ਕੋਲ ਹੈ। ਇਹ ਸੁਣ ਕੇ ਮਹਿਤਾ ਕਾਲੂ ਜੀ ਨੇ ਕਿਹਾ ਕਿ ਉਹ ਤਾਂ ਠੀਕ ਹੈ, ਪਰ ਇਹ ਤਾਂ ਤੁਹਾਡੇ ਤੋਂ ਵੀ ਦੋ ਕਦਮ ਅੱਗੇ ਵੱਧ ਗਿਆ ਹੈ। ਇਸ ਦਾ ਕਹਿਣਾ ਹੈ ਮੈਂ ਸਦਾ ਜੀਵਨ ਕੁਆਰਾ ਰਹਾਂਗਾ। ਇਸ ਉੱਤੇ ਗੁਰੂ ਜੀ ਨੇ ਸ਼੍ਰੀ ਚੰਦ ਜੀ ਨੂੰ ਆਪਣੇ ਕੋਲ ਬਿਠਾ ਕੇ ਬਹੁਤ ਪਿਆਰ ਨਾਲ ਜੀਵਨ ਦਾ ਅਸਲੀ ਲਕਸ਼ ਦੱਸਦੇ ਹੋਏ ਕਿਹਾ, ਕੁਦਰਤ ਦੇ ਨਿਯਮਾਂ ਦੇ ਅੰਤਰਗਤ ਜੀਵਨ ਬਹੁਤ ਸਹਿਜ ਅਤੇ ਸਰਲ ਹੋ ਜਾਂਦਾ ਹੈ। ਪ੍ਰਾਪਤੀਆਂ ਵੀ ਜ਼ਿਆਦਾ ਹੁੰਦੀਆਂ ਹਨ। ਇਸ ਦੇ ਵਿਪਰੀਤ ਬ੍ਰਹਮਚਾਰੀ ਦਾ ਪਾਲਣ ਕਰਨਾ ਔਖਾ ਹੀ ਨਹੀਂ, ਅਸੰਭਵ ਵੀ ਹੁੰਦਾ ਹੈ। ਇਸ ਲਈ ਕੋਈ ਵੀ ਕਦਮ ਚੁੱਕਣ ਤੋਂ ਪਹਿਲਾਂ ਆਪਣੇ ਹਿਰਦੇ ਨੂੰ ਜ਼ਰੂਰ ਪਰਖਣਾ ਚਾਹੀਦਾ ਹੈ।
ਕਿਤੇ ਸਮਾਂ ਆਉਣ ਉੱਤੇ ਇਹ ਮਨ ਵਿਚਲਿਤ ਨਾ ਹੋਵੇ। ਜੇਕਰ ਅਜਿਹਾ ਹੋਇਆ ਤਾਂ ਕਿਤੇ ਦੇ ਨਹੀਂ ਰਹੋਗੇ, ਭਾਵ ਦੀਨ ਦੁਨੀਆ ਦੋਨੋਂ ਖੋ ਦੇਵੋਗੇ। ਸ਼੍ਰੀ ਚੰਦ ਜੀ ਜਵਾਬ ਵਿੱਚ ਕਹਿਣ ਲੱਗੇ, ਪਿਤਾ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਆਪਣੇ ਮਨ ਨੂੰ ਸਾਧ ਲਿਆ ਹੈ, ਉਹ ਕਦੇ ਵੀ ਵਿਚਲਿਤ ਨਹੀਂ ਹੋ ਸਕਦਾ। ਇਸ ਲਈ ਮੈਂ ਆਜੀਵਨ ਜਤੀ ਰਹਿਣ ਦੀ ਕੜੀ ਪ੍ਰਤਿਗਿਆ ਲੈ ਲਈ ਹੈ। ਪਰ ਇਸ ਜਵਾਬ ਤੋਂ ਗੁਰੂ ਨਾਨਕ ਦੇਵ ਜੀ ਖੁਸ਼ ਨਾ ਹੋਏ ਤੇ ਉਹਨਾਂ ਨੇ ਕਿਹਾ, ਤੈਨੂੰ ਇਸ ਪ੍ਰਕਾਰ ਦੀ ਪ੍ਰਤਿਗਿਆ ਲੈਣ ਤੋਂ ਪਹਿਲਾਂ ਮੇਰੇ ਪਰਤਣ ਦੀ ਉਡੀਕ ਕਰਨੀ ਚਾਹੀਦੀ ਸੀ। ਸੱਚ ਸਿਮਰਿਏ ਹੋਵੇ ਪ੍ਰਗਾਸ, ਤਾਂ ਤੇ ਵਿਖਿਆ ਮੈਂ ਰਹੇ ਉਦਾਸ। ਸਤਿਗੁਰ ਕੀ ਐਸੀ ਵਡਿਆਈ, ਪੁੱਤਰ ਕਲਤਰ ਵਿੱਚੇ ਗਤ ਪਾਈ। ਇਸ ਦਾ ਮਤਲਬ ਕਿ ਈਸ਼ਵਰ ਵਾਹਿਗੁਰੂ ਦਾ ਨਾਮ ਜਪਣ ਵਾਲੇ ਵਿੱਚ ਇੱਕ ਅਜਿਹਾ ਪ੍ਰਕਾਸ਼ ਹੋ ਜਾਂਦਾ ਹੈ ਜਿਸ ਦੇ ਨਾਲ ਉਹ ਮਾਇਆ ਦੇ ਪ੍ਰਭਾਵ ਤੋਂ ਦੂਰ ਹੋ ਜਾਂਦਾ ਹੈ, ਯਾਨੀ ਮਾਇਆ ਤੋਂ ਉਦਾਸ ਹੋ ਜਾਂਦਾ ਹੈ। ਗੁਰੂ ਦੀ ਅਜਿਹੀ ਵਡਿਆਈ ਹੁੰਦੀ ਹੈ ਕਿ ਉਸ ਦੀ ਕਿਰਪਾ ਨਾਲ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਇਨਸਾਨ ਮੁਕਤੀ ਪਾ ਲੈਂਦਾ ਹੈ। ਹੁਣ ਸਾਡੇ ਵਿੱਚ ਹਮੇਸ਼ਾ ਸਿਧਾਂਤਕ ਮਤਭੇਦ ਪੈਦਾ ਹੋ ਗਿਆ ਹੈ। ਪਿਤਾ ਜੀ ਨੂੰ ਨਾਰਾਜ਼ ਵੇਖਦੇ ਹੋਏ ਸ਼੍ਰੀ ਚੰਦ ਜੀ ਨੇ ਉਹਨਾਂ ਤੋਂ ਮਾਫ਼ੀ ਬੇਨਤੀ ਕੀਤੀ, ਕਿਹਾ ਕਿ ਮੇਰੇ ਤੋਂ ਭੁੱਲ ਹੋਈ ਹੈ, ਪਰ ਹੁਣ ਕੀ ਕੀਤਾ ਜਾ ਸਕਦਾ ਹੈ। ਕਿਰਪਾ ਕਰਕੇ ਮੈਨੂੰ ਆਸ਼ੀਰਵਾਦ ਦਿਓ ਕਿ ਮੇਰੀ ਪ੍ਰਤਿਗਿਆ ਭੰਗ ਨਾ ਹੋਵੇ। ਜਵਾਬ ਵਿੱਚ ਗੁਰੂ ਜੀ ਨੇ ਕਿਹਾ, ਠੀਕ ਹੈ, ਮੈਂ ਤੁਹਾਡੇ ਦਾਅਵੇ ਦੇ ਸਾਹਮਣੇ ਰੁਕਾਵਟ ਨਹੀਂ ਬਣਦਾ, ਪਰ ਇੰਨੀ ਕੜੀ ਸਾਧਨਾ ਕਰਨ ਉੱਤੇ ਵੀ ਪ੍ਰਾਪਤੀ ਗ੍ਰਹਿਸਤੀਆਂ ਨਾਲੋਂ ਘੱਟ ਹੀ ਹੋਵੇਗੀ। ਇਸ ਵਿਚਾਰ ਦੇ ਬਾਅਦ ਮਾਤਾ ਤ੍ਰਿਪਤਾ ਜੀ, ਪਿਤਾ ਕਾਲੂ ਜੀ ਕਹਿਣ ਲੱਗੇ, ਠੀਕ ਹੈ, ਜੇਕਰ ਇਹ ਵਿਆਹ ਨਹੀਂ ਕਰਦਾ ਤਾਂ ਛੋਟੇ ਮੁੰਡੇ ਲਖਮੀ ਦਾਸ ਦੀ ਤਿਆਰੀ ਕਰੋ। ਗੁਰੂ ਜੀ ਨੇ ਜਵਾਬ ਦਿੱਤਾ, ਠੀਕ ਹੈ, ਮੈਂ ਉਸ ਦੇ ਨਾਨਕੇ ਪੱਖਾਂ ਦੇ ਰੰਧਵੇ ਜਾਵਾਂਗਾ ਤੇ ਇਸ ਸ਼ੁਭ ਕਾਰਜ ਦੀ ਸ਼ੁਰੂਆਤ ਕਰਾਂਗਾ।
ਤਦ ਰਾਏ ਬੁਲਾਰ ਜੀ ਦਾ ਸੁਨੇਹਾ ਆ ਪਹੁੰਚਿਆ, ਨਾਨਕ ਜੀ ਨੂੰ ਕਹੋ ਕਿ ਉਹ ਉਹਨਾਂ ਨੂੰ ਮਿਲਣ ਆਉਣ। ਗੁਰੂ ਜੀ ਨੂੰ ਸੁਨੇਹਾ ਮਿਲਦੇ ਹੀ ਉਹ ਉਹਨਾਂ ਦੇ ਕੋਲ ਪਹੁੰਚੇ। ਨਾਨਕ ਜੀ ਦੇ ਆਉਣ ਦੀ ਖ਼ਬਰ ਸੁਣ ਕੇ ਰਾਏ ਜੀ ਪਲੰਘ ਤੋਂ ਉੱਠੇ, ਪਰ ਬਜ਼ੁਰਗ ਦਸ਼ਾ ਦੇ ਕਾਰਨ ਉੱਠ ਨਹੀਂ ਸਕੇ, ਰਿੜ੍ਹ ਗਏ, ਜਿਸ ਦੇ ਨਾਲ ਗੁਰੂ ਜੀ ਨੇ ਉਹਨਾਂ ਨੂੰ ਫੜ ਲਿਆ। ਉਹ ਵਿਰਾਗ ਵਿੱਚ ਕਹਿਣ ਲੱਗੇ ਕਿ ਗੁਰੂ ਜੀ ਬਹੁਤ ਲੰਮੇ ਸਮੇਂ ਬਾਅਦ ਸਾਡੇ ਕੋਲ ਪਰਤੇ ਹਨ। ਮੇਰੀ ਬਸ ਇੱਕੋ ਇੱਕ ਇੱਛਾ ਸੀ, ਤੁਹਾਡੇ ਦੀਦਾਰ ਕਰਕੇ ਸਰੀਰ ਤਿਆਗ ਸਕਾਂ। ਬਸ ਇਹ ਇੱਛਾ ਵੀ ਪੂਰੀ ਹੋਈ। ਹੁਣ ਮੈਂ ਖੁਸ਼ੀ-ਖੁਸ਼ੀ ਇਸ ਸੰਸਾਰ ਤੋਂ ਵਿਦਾ ਹੋਣ ਨੂੰ ਤਿਆਰ ਹਾਂ। ਗੁਰਦੇਵ ਨੇ ਉਹਨਾਂ ਨੂੰ ਸਬਰ ਰੱਖਦੇ ਹੋਏ ਕਿਹਾ, ਸਭ ਕੁਝ ਉਸ ਮਾਲਕ ਦੇ ਹੁਕਮ ਨਾਲ ਠੀਕ ਹੀ ਹੋ ਰਿਹਾ ਹੈ। ਇਸ ਤਰ੍ਹਾਂ ਗੁਰੂ ਜੀ ਕੁਝ ਦਿਨ ਆਪਣੇ ਮਾਤਾ-ਪਿਤਾ ਦੇ ਕੋਲ ਤਲਵੰਡੀ ਵਿੱਚ ਰਹੇ। ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਸੰਗਤ ਨੂੰ ਹਰ ਜਸ ਨਾਲ ਕਿਰਤਾਰਥ ਕਰਦੇ ਰਹੇ। ਫਿਰ ਸਭ ਤੋਂ ਵਿਦਾ ਲੈ ਕੇ ਉਹ ਆਪਣੇ ਸਹੁਰੇ ਘਰ ਪੱਖਾਂ ਦੇ ਰੰਧਵੇ ਪਰਿਵਾਰ ਨੂੰ ਮਿਲਣ ਲਈ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।